ਅਮਰੀਕਾ ਤੋਂ ਤੀਜਾ ਜਹਾਜ਼ ਲੈਂਡ ਹੋ ਚੁੱਕਿਆ ਤੇ ਉੱਥੇ ਹੀ ਦੱਸ ਦਈਏ ਕਿ ਇੱਕ ਨੌਜਵਾਨ ਕੱਲ ਫਿਰ ਤੋਂ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਇੱਕ ਮਾਮਲਾ ਉਸ ਦੇ ਉੱਤੇ ਦਰਜ ਹੈ ਤੇ ਉੱਥੇ ਹੀ ਪੁਲਿਸ ਨੇ ਏਅਰਪੋਰਟ ਤੋਂ ਉਸ ਨੂੰ ਗ੍ਰਿਫਤਾਰ ਕਰ ਲਿਆ। ਤੇ ਦੱਸਿਆ ਜਾ ਰਿਹਾ ਹੈ ਕਿ ਉਸ ਵਿਅਕਤੀ ਦਾ ਨਾਮ, ਉਸ ਨੌਜਵਾਨ ਦਾ ਨਾਮ ਹੈ ਜਿਹੜਾ ਕਿ ਗੁਰਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ ਤੇ ਉਸਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਕਿ ਲੱਗੇ ਹੋਏ ਨੇ ਤੇ ਜਿਸ ਦੇ ਤਹਿਤ ਇਹ ਦੱਸਿਆ ਜਾ ਰਿਹਾ ਹੈ ਕਿ ਹੁਣ ਅਮਰੀਕਾ ਤੋਂ ਡਿਪੋਰਟ ਕੀਤੇ ਹੋਏ ਨੌਜਵਾਨ ਗੁਰਵਿੰਦਰ ਸਿੰਘ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤੇ ਦੱਸ ਦਈਏ ਕਿ ਅਮਰੀਕਾ ਤੋਂ ਡਿਪੋਰਟ ਕੀਤੇ ਨੇ ਗਏ ਨੇ ਕੁਝ ਕੱਲ ਨੌਜਵਾਨ ਤੇ ਉੱਥੇ ਹੀ ਕੱਲ ਤੀਜਾ ਜਹਾਜ਼ ਵੀ ਲੈਂਡ ਹੋਇਆ ਤੇ ਜਿਸ ਦੇ ਤਹਿਤ ਦੱਸ ਦਈਏ ਕਿ ਗੁਰਵਿੰਦਰ ਸਿੰਘ 26 ਸਾਲਾਂ ਦਾ ਦੱਸਿਆ ਜਾ ਰਿਹਾ ਹੈ ਤੇ ਉਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤੇ ਦੱਸਿਆ ਗਿਆ ਹੈ ਕਿ ਲੁਧਿਆਣੇ ਦੀ ਜਮਾਲਪੁਰ ਥਾਣੇ ਦੇ ਵਿੱਚ ਸਨੈਚਿੰਗ ਦੇ ਮਾਮਲੇ ਜਿਹੜੇ ਕਿ ਦਰਜ ਕੀਤੇ ਗਏ ਤੇ ਇਹ ਵੀ ਦੱਸਿਆ ਗਿਆ ਹੈ ਕਿ ਮੁਲਜ਼ਮ ਦੇ ਪਿਤਾ ਪੰਜਾਬ ਪੁਲਿਸ 'ਚ ਕਾਂਸਟੇਬਲ ਨੇ ਤੇ ਇਲਾਕਾ ਮਿਹਰਬਾਨ ਦਾ ਰਹਿਣ ਵਾਲਾ ਹੈ ਗੁਰਵਿੰਦਰ ਸਿੰਘ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਜਾਣਕਾਰੀ ਮਿਲੀ ਹੈ ਕਿ ਅਮਰੀਕਾ ਤੋਂ ਜਿਹੜਾ ਕਿ ਇੱਕ ਹੋਰ ਨੌਜਵਾਨ ਡਿਪੋਰਟ ਹੋ ਕੇ ਆਇਆ, ਉਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਜਿਸ ਤੋਂ ਬਾਅਦ ਸਨੈਚਿੰਗ ਦੇ ਮਾਮਲੇ ਉਸ ਉੱਤੇ ਦਰਜ ਨੇ। ਤੇ ਇਹ ਦੱਸਿਆ ਜਾ ਰਿਹਾ ਕਿ 26 ਸਾਲਾਂ ਦਾ ਗੁਰਵਿੰਦਰ ਸਿੰਘ ਹੈ ਤੇ ਜਿਸ ਤੋਂ ਬਾਅਦ ਅਮਰੀਕਾ ਤੋਂ ਕੁਝ ਨੌਜਵਾਨ ਡਿਪੋਰਟ ਹੋਏ ਨੇ ਤੇ ਜਿਸ ਤੋਂ ਬਾਅਦ ਕੱਲ ਤੀਜਾ ਜਹਾਜ਼ ਲੈਂਡ ਕੀਤਾ ਗਿਆ ਤੇ ਉੱਥੇ ਹੀ ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ 'ਚ ਬੇੜੀਆਂ ਸੀ ਤੇ ਜਿਸ ਨੂੰ ਲੈ ਕੇ ਮਾਮਲਾ ਉੱਥੇ ਹੀ ਪੰਜਾਬ ਦੇ ਵਿੱਚ ਇਹ ਵਿਵਾਦ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਕੱਲ ਇੱਕ ਅਜਿਹੀ ਤਸਵੀਰ ਆਈ ਤੇ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਤੇ ਸਿੱਖ ਨੌਜਵਾਨ ਸੀ, ਉਹਨਾਂ ਦੀਆਂ ਦਸਤਾਰਾਂ ਤੱਕ ਲਾਹੀਆਂ ਗਈਆਂ ਤੇ ਜਿਸ ਤੋਂ ਬਾਅਦ ਐਸਜੀਪੀਸੀ ਨੇ ਉਹ ਨੌਜਵਾਨਾਂ ਨੂੰ ਦਸਤਾਰਾਂ ਵੀ ਪ੍ਰਦਾਨ ਕੀਤੀਆਂ। ਤੇ ਹੁਣ ਇਹ ਦੱਸਿਆ ਗਿਆ ਹੈ ਕਿ ਉੱਥੇ ਹੀ ਇੱਕ ਅਮਰੀਕਾ ਤੋਂ ਨੌਜਵਾਨ ਆਇਆ ਤੇ ਜਿਸ ਤੋਂ ਬਾਅਦ ਡਿਪੋਰਟ ਹੋਏ ਉਸ ਨੌਜਵਾਨ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਗੁਰਵਿੰਦਰ ਸਿੰਘ ਨਾਮ ਹੈ ਉਸ ਵਿਅਕਤੀ ਦਾ ਤੇ ਦੱਸਿਆ ਗਿਆ ਕਿ 24 ਸਾਲਾਂ ਦਾ ਹੈ ਤੇ ਜਿਸ ਤੋਂ ਬਾਅਦ ਉਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਦੱਸਿਆ ਗਿਆ ਕਿ ਸਨੈਚਿੰਗ ਦੇ ਮਾਮਲੇ ਸਾਹਮਣੇ ਆ ਰਹੇ ਤੇ ਉਸ ਦਾ ਪਿਤਾ ਖੁਦ ਜਿਹੜੇ ਕਿ ਪੰਜਾਬ ਪੁਲਿਸ 'ਚ ਨੇ ਤੇ ਜਿਸ ਦੇ ਤਹਿਤ ਸਨੈਚਿੰਗ ਦੇ ਮਾਮਲੇ ਨੂੰ ਲੈ ਕੇ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਇੱਕ ਨੌਜਵਾਨ ਕੱਲ ਫਿਰ ਤੋਂ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਇੱਕ ਮਾਮਲਾ ਉਸ ਦੇ ਉੱਤੇ ਦਰਜ ਹੈ ਤੇ ਉੱਥੇ ਹੀ ਪੁਲਿਸ ਨੇ ਏਅਰਪੋਰਟ ਤੋਂ ਉਸ ਨੂੰ ਗ੍ਰਿਫਤਾਰ ਕਰ ਲਿਆ। ਤੇ ਦੱਸਿਆ ਜਾ ਰਿਹਾ ਹੈ ਕਿ ਉਸ ਵਿਅਕਤੀ ਦਾ ਨਾਮ, ਉਸ ਨੌਜਵਾਨ ਦਾ ਨਾਮ ਹੈ ਜਿਹੜਾ ਕਿ ਗੁਰਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ ਤੇ ਉਸਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਕਿ ਲੱਗੇ ਹੋਏ ਨੇ ਤੇ ਜਿਸ ਦੇ ਤਹਿਤ ਇਹ ਦੱਸਿਆ ਜਾ ਰਿਹਾ ਹੈ ਕਿ ਹੁਣ ਅਮਰੀਕਾ ਤੋਂ ਡਿਪੋਰਟ ਕੀਤੇ ਹੋਏ ਨੌਜਵਾਨ ਗੁਰਵਿੰਦਰ ਸਿੰਘ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤੇ ਦੱਸ ਦਈਏ ਕਿ ਅਮਰੀਕਾ ਤੋਂ ਡਿਪੋਰਟ ਕੀਤੇ ਨੇ ਗਏ ਨੇ ਕੁਝ ਕੱਲ ਨੌਜਵਾਨ ਤੇ ਉੱਥੇ ਹੀ ਕੱਲ ਤੀਜਾ ਜਹਾਜ਼ ਵੀ ਲੈਂਡ ਹੋਇਆ ਤੇ ਜਿਸ ਦੇ ਤਹਿਤ ਦੱਸ ਦਈਏ ਕਿ ਗੁਰਵਿੰਦਰ ਸਿੰਘ 26 ਸਾਲਾਂ ਦਾ ਦੱਸਿਆ ਜਾ ਰਿਹਾ ਹੈ ਤੇ ਉਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤੇ ਦੱਸਿਆ ਗਿਆ ਹੈ ਕਿ ਲੁਧਿਆਣੇ ਦੀ ਜਮਾਲਪੁਰ ਥਾਣੇ ਦੇ ਵਿੱਚ ਸਨੈਚਿੰਗ ਦੇ ਮਾਮਲੇ ਜਿਹੜੇ ਕਿ ਦਰਜ ਕੀਤੇ ਗਏ ਤੇ ਇਹ ਵੀ ਦੱਸਿਆ ਗਿਆ ਹੈ ਕਿ ਮੁਲਜ਼ਮ ਦੇ ਪਿਤਾ ਪੰਜਾਬ ਪੁਲਿਸ 'ਚ ਕਾਂਸਟੇਬਲ ਨੇ ਤੇ ਇਲਾਕਾ ਮਿਹਰਬਾਨ ਦਾ ਰਹਿਣ ਵਾਲਾ ਹੈ ਗੁਰਵਿੰਦਰ ਸਿੰਘ। ਤੇ ਜਿਸ ਤੋਂ ਬਾਅਦ ਦੱਸ ਹੈ ਕਿ ਜਾਣਕਾਰੀ ਮਿਲੀ ਹੈ ਕਿ ਅਮਰੀਕਾ ਤੋਂ ਜਿਹੜਾ ਕਿ ਇੱਕ ਹੋਰ ਨੌਜਵਾਨ ਡਿਪੋਰਟ ਹੋ ਕੇ ਆਇਆ, ਉਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਜਿਸ ਤੋਂ ਬਾਅਦ ਸਨੈਚਿੰਗ ਦੇ ਮਾਮਲੇ ਉਸ ਉੱਤੇ ਦਰਜ ਨੇ। ਤੇ ਇਹ ਦੱਸਿਆ ਜਾ ਰਿਹਾ ਕਿ 26 ਸਾਲਾਂ ਦਾ ਗੁਰਵਿੰਦਰ ਸਿੰਘ ਹੈ ਤੇ ਜਿਸ ਤੋਂ ਬਾਅਦ ਅਮਰੀਕਾ ਤੋਂ ਕੁਝ ਨੌਜਵਾਨ ਡਿਪੋਰਟ ਹੋਏ ਨੇ ਤੇ ਜਿਸ ਤੋਂ ਬਾਅਦ ਕੱਲ ਤੀਜਾ ਜਹਾਜ਼ ਲੈਂਡ ਕੀਤਾ ਗਿਆ ਤੇ ਉੱਥੇ ਹੀ ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ 'ਚ ਬੇੜੀਆਂ ਸੀ ਤੇ ਜਿਸ ਨੂੰ ਲੈ ਕੇ ਮਾਮਲਾ ਉੱਥੇ ਹੀ ਪੰਜਾਬ ਦੇ ਵਿੱਚ ਇਹ ਵਿਵਾਦ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਉੱਥੇ ਹੀ ਕੱਲ ਇੱਕ ਅਜਿਹੀ ਤਸਵੀਰ ਆਈ ਤੇ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਤੇ ਸਿੱਖ ਨੌਜਵਾਨ ਸੀ, ਉਹਨਾਂ ਦੀਆਂ ਦਸਤਾਰਾਂ ਤੱਕ ਲਾਹੀਆਂ ਗਈਆਂ ਤੇ ਜਿਸ ਤੋਂ ਬਾਅਦ ਐਸਜੀਪੀਸੀ ਨੇ ਉਹ ਨੌਜਵਾਨਾਂ ਨੂੰ ਦਸਤਾਰਾਂ ਵੀ ਪ੍ਰਦਾਨ ਕੀਤੀਆਂ। ਤੇ ਹੁਣ ਇਹ ਦੱਸਿਆ ਗਿਆ ਹੈ ਕਿ ਉੱਥੇ ਹੀ ਇੱਕ ਅਮਰੀਕਾ ਤੋਂ ਨੌਜਵਾਨ ਆਇਆ ਤੇ ਜਿਸ ਤੋਂ ਬਾਅਦ ਡਿਪੋਰਟ ਹੋਏ ਉਸ ਨੌਜਵਾਨ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਗੁਰਵਿੰਦਰ ਸਿੰਘ ਨਾਮ ਹੈ ਉਸ ਵਿਅਕਤੀ ਦਾ ਤੇ ਦੱਸਿਆ ਗਿਆ ਕਿ 24 ਸਾਲਾਂ ਦਾ ਹੈ ਤੇ ਜਿਸ ਤੋਂ ਬਾਅਦ ਉਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਦੱਸਿਆ ਗਿਆ ਕਿ ਸਨੈਚਿੰਗ ਦੇ ਮਾਮਲੇ ਸਾਹਮਣੇ ਆ ਰਹੇ ਤੇ ਉਸ ਦਾ ਪਿਤਾ ਖੁਦ ਜਿਹੜੇ ਕਿ ਪੰਜਾਬ ਪੁਲਿਸ 'ਚ ਨੇ ਤੇ ਜਿਸ ਦੇ ਤਹਿਤ ਸਨੈਚਿੰਗ ਦੇ ਮਾਮਲੇ ਨੂੰ ਲੈ ਕੇ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ।